ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਆਪਣੀ ਛੋਟੀ ਜਿਹੀ ਕਿਆਰੀ ਦਿਖਾਵਾਂਗੀ, ਜਿਹਦੇ ਵਿੱਚ ਮੈਂ ਥੋੜ੍ਹੀਆਂ ਥੋੜ੍ਹੀਆਂ ਸਬਜ਼ੀਆਂ ਲਾਈਆਂ। ਸਭ ਤੋਂ ਪਹਿਲਾਂ ਹੈਗੀ ਕੱਦੂਆਂ ਦੀ ਵੇਲ। ਦੇਖੋ, ਵਿੱਚ ਇਹਦੇ ਨਾ ਰਾਮਾ ਤੋਰੀ ਉੱਗੀਆਂ ਹੋਈਆਂ। ਪਹਿਲਾਂ ਇਹਨੂੰ ਇਹ ਵੱਡੀ ਹੋ ਗਈ ਸੀਗੀ, ਲੇਕਿਨ ਫੇਰ ਸੁੱਕ ਗਈ, ਪਰ ਇਹਨੂੰ ਅਜੇ ਤੱਕ ਕੋਈ ਕੱਦੂ ਲੱਗਿਆ ਨਹੀਂ। ਫੁੱਲ ਲੱਗਦੇ ਸੀ ਜ਼ਰੂਰ। ਆਹ ਦੇਖੋ, ਜਿੱਦਾਂ ਅੱਜ ਹੁਣ ਫੇਰ ਫੁੱਲ ਲੱਗਿਆ, ਫਿਰ ਇਹ ਸੁੱਕ ਜਾਂਦਾ। ਪਤਾ ਨਹੀਂ ਕਿਉਂ ਕੱਦੂ ਜਿਹੜੇ ਆ ਉਹ ਲੱਗਦੇ ਕਿਉਂ ਨਹੀਂ। ਕਿੰਨਾ ਹੀ ਟਾਈਮ ਹੋ ਗਿਆ, ਤਕਰੀਬਨ 2 ਮਹੀਨੇ ਦਾ ਟਾਈਮ ਹੋ ਗਿਆ, ਅਜੇ ਤੱਕ ਕੋਈ ਕੱਦੂ ਨਹੀਂ ਲੱਗਿਆ। ਇਹ ਸਾਡਾ ਛੋਟਾ ਜਿਹਾ ਬੂਟਾ ਹੈਗਾ ਅਮਰੂਦ ਦਾ, ਜਿਹਨੂੰ ਦੇਖੋ ਕਿੰਨੇ ਫਲ ਲੱਗੇ ਹੋਏ ਆ। ਇਹ ਹਜੇ ਪਿਛਲੇ ਸਾਲ ਲਾਇਆ ਸੀ ਜੁਲਾਈ ਦੇ ਵਿੱਚ, ਠੀਕ ਹੈ। ਇੱਦਾਂ ਹੀ ਆਹ ਹਲਵੇ ਦੀ ਵੇਲ ਹੈਗੀ ਆ, ਹਲਵਾ ਕੱਦੂ, ਲੇਕਿਨ ਇਹਨੂੰ ਵੀ ਅਜੇ ਤੱਕ ਕੋਈ ਫੁੱਲ ਹੀ ਨਹੀਂ ਲੱਗਦਾ ਪਿਆ। 2 ਮਹੀਨੇ ਤਕਰੀਬਨ ਹੋ ਗਏ। ਦੇਖਿਓ, ਜੇ ਕਿਸੇ ਨੂੰ ਕੋਈ ਆਈਡੀਆ ਪਤਾ ਹੋਵੇ ਜਲਦੀ ਸਬਜ਼ੀ ਲੱਗਣ ਦਾ, ਉਹ ਦੱਸਿਓ। ਪਰ ਹੈ ਸਾਰਾ ਕੁਛ ਆਰਗੈਨਿਕ ਹੈ, ਮੈਂ ਕੋਈ ਵੀ ਖਾਦ ਵਗੈਰਾ ਨਹੀਂ ਇਹਦੇ ਵਿੱਚ ਪਾਈ ਹੋਈ। ਇਸ ਤੋਂ ਅੱਗੇ ਹੋਰ ਮੈਂ ਦਿਖਾਉਣੀ ਆ। ਇਹ ਵੀ ਸਾਡੇ ਹਲਵਾ ਕੱਦੂ ਦੀ ਵੇਲ ਆ। ਦੇਖੋ ਕਿੰਨੀ ਬੜੀ ਹੋਈ ਹੈਗੀ ਆ, ਲੇਕਿਨ ਫੁੱਲ ਅਜੇ ਕੋਈ ਨਹੀਂ ਲੱਗਦਾ ਪਿਆ। ਇਹ ਦੇਖੋ, ਇਹ ਸਾਡਾ ਪੂਤਨਾ, ਪੁਦੀਨਾ ਜਿਹਨੂੰ ਕਹਿੰਦੇ ਆਪਾਂ, ਹੈ ਨਾ। ਇਹ ਸਾਡੇ ਕਰੇਲੇ ਲੱਗੇ ਹੋਏ ਆ। ਕਰੇਲੇ ਥੋੜ੍ਹੇ ਥੋੜ੍ਹੇ ਲੱਗਦੇ ਆ। ਜਿੱਦਾਂ ਵੇਖੋ, ਮੈਂ ਤੁਹਾਨੂੰ ਦਿਖਾਉਂਦੀ ਆ, ਲੁਕਿਆ ਪਿਆ ਸੀਗਾ। ਇਹ ਆਹ ਵੇਖੋ, ਏਡਾ ਵੱਡਾ ਕਰੇਲਾ ਨਿਕਲਿਆ ਵੇ। ਹੋਰ ਦੇਖਦੇ ਆਂ ਆਪਾਂ ਜੇ ਕੋਈ ਮਿਲ ਜੇਗਾ ਤਾਂ। ਨਹੀਂ, ਇੱਕ ਹੀ ਲੱਥਾ, ਛੋਟਾ ਜਿਹਾ ਇੱਕ ਹੋਰ ਹੈਗਾ ਆ। ਇਹ ਭਿੰਡੀ ਤੋਰੀ, ਥੋੜ੍ਹੀਆਂ ਥੋੜ੍ਹੀਆਂ ਭਿੰਡੀਆਂ। ਇਹ ਸ਼ਿਮਲਾ ਮਿਰਚ ਲੱਗੀਆਂ, ਇਹ ਬੈਂਗਣ, ਇਹ ਮੇਰੇ ਟਮਾਟਰ ਆ, ਲੇਕਿਨ ਇਹਨੂੰ ਛੋਟਾ ਜਿਹਾ ਇੱਕ ਟਮਾਟਰ ਲੱਗਿਆ ਸੀ, ਪਰ ਉਹ ਖਰਾਬ ਨਿਕਲਿਆ। ਦੇਖੋ, ਇੱਕ ਹੋਰ ਲੱਗੇ ਹੋਏ, ਦੋ ਟਮਾਟਰ ਲੱਗੇ ਹੋਏ, ਬੈਂਗਣ ਵੀ ਲੱਗੇ ਹੋਏ ਛੋਟੇ ਛੋਟੇ। ਇਹ ਵੀ ਭਿੰਡੀ ਤੋਰੀ, ਇਹ ਕਰੇਲੇ। ਤੇ ਵੀ ਦੇਖਦੇ ਆਂ ਜੇ ਕੋਈ ਲੱਭਦਾ ਤਾਂ। ਇਹ ਹਵਾ ਨਾਲ ਰੋਜ਼ ਡਿੱਗ ਜਾਂਦੀ ਵੇਲ, ਫੇਰ ਮੈਂ ਚੱਕਦੀ ਆਂ। ਆਹ ਦੇਖੋ, ਇੱਕ ਹੋਰ ਲੱਗਿਆ। ਇੱਥੇ ਰੱਖਾਂ ਪਹਿਲੇ। ਹੋਰ ਦੇਖਦੇ ਆਂ ਜੇ ਕੋਈ ਲੱਭਦਾ ਤਾਂ। ਓਏ ਵਾਓ!
ਇਹ ਸਾਡੀ ਰਾਮਾ ਤੋਰੀ ਦੀ ਵੇਲ, ਇਹਨੂੰ ਲੱਗੀ ਰਾਮਾ ਤੋਰੀ, ਇੱਕ ਹੀ ਲੱਗੀ ਲੇਕਿਨ। ਕਰੇਲਾ ਦੇਖਦੀ ਹਾਂ ਹੋਰ ਜੇ ਕੋਈ ਹੋਰ ਲੱਭਦਾ ਤਾਂ। ਮੈਂ ਫਸਟ ਟਾਈਮ ਸਬਜ਼ੀ ਟਰਾਈ ਕੀਤੀ। ਗਿਰ ਨਾ ਜਾਈਂ। ਹੈ ਮੈਂ ਇੱਕ ਦਿਨ ਇੱਥੇ ਲਾਗੇ ਸਾਡੇ ਕਿਸੇ ਦੇ ਨਾ ਕਮਲ ਲੱਗੀ ਸੀ ਅੰਗੂਰ ਦੀ ਵੱਡੀ ਸਾਰੀ, ਮੈਂ ਉੱਦਾਂ ਹੀ ਪੱਟ ਕੇ ਥੋੜ੍ਹੀ ਜਿਹੀ ਲਾਤੀ, ਦੇਖੋ ਕਿੰਨੀ ਸੋਹਣੀ ਹੋ ਗਈ। ਹੁਣ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੋਰ ਦੋ ਬੂਟੇ ਜਿਹੜੇ ਮੈਂ ਲਾਏ ਸੀ ਜੁਲਾਈ ਦੇ ਵਿੱਚ। ਇੱਕ ਹੈ ਕੱਦੂ ਦਾ ਬੂਟਾ ਲਿਆਇਆ, ਕੱਦੂ ਦੀ ਵੇਲ ਗਮਲੇ ਵਿੱਚ। ਅਜੇ ਇਹਨੂੰ ਵੀ ਫੁੱਲ ਲੱਗਦੇ ਆ ਲੇਕਿਨ ਸੁੱਕ ਜਾਂਦੇ। ਆਹ ਲਾਇਆ ਬੂਟਾ ਮੈਂ, ਸੰਤਰੇ ਦਾ ਬੂਟਾ ਹੈ, ਲੇਕਿਨ ਹਜੇ ਵੱਡਾ ਹੋ ਗਿਆ, ਲੇਕਿਨ ਸਾਲ ਦਾ ਹਜੇ ਕੁਛ ਲੱਗਿਆ ਨਹੀਂ। ਇੱਕ ਲਾਇਆ ਸੀ ਮੈਂ ਨਿੰਬੂ ਦਾ ਬੂਟਾ, ਦੇਖੋ ਨਿੰਬੂ ਨੂੰ ਬਹੁਤ ਫੁੱਲ ਲੱਗੇ ਸੀ, ਹੁਣ ਛੋਟੇ ਛੋਟੇ ਨਿੰਬੂ ਵੀ ਲੱਗਦੇ ਪਏ ਆ। Thank you guys.